ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ Arsh ਦੇ ਕੋਲ। ਦੋ ਪਸ਼ੂ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਜਿਹੜੇ ਉਹ ਦਿਖਾ ਦਾਂਗੇ। ਇੱਕ ਝੋਟੀ ਆ, ਬਿਲਕੁਲ ਸੂਈ ਨੂੰ ਕਿੰਨਾ ਕੁ ਸਮਾਂ ਹੋ ਗਿਆ ਉਹ ਗੱਲਬਾਤ ਆਪਾਂ ਵੀਰ Arsh ਨਾਲ ਕਰਾਂਗੇ। ਇੱਕ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਵੈੜ ਦਿਖਾ ਦਾਂਗੇ। ਨਗ ਜਿਹੜੇ ਆ ਦੋਸਤੋ ਕੋਈ ਦੋ ਤਿੰਨ ਨਗ, ਦੋ ਨਗ ਜਿਹੜੇ ਆ ਦੋਸਤੋ ਉਹ ਰੂਟੀਨ ਦੇ ਵਿੱਚ ਆਉਂਦੇ ਆ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਓ, ਠੀਕ ਹੈ। ਨੰਬਰ ਬਾਈ Arsh ਦੇ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ। ਅੱਜ ਤੇਰਾਂ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਚਾਰ ਵਜੇ ਸ਼ਾਮ ਦਾ ਸਮਾਂ ਹੈਗਾ। ਸੋ ਜਿਹੜਾ ਪਸ਼ੂ ਦੋਸਤੋ ਇਹਨਾਂ ਦੋ ਨਗ ਦੇ ਵਿੱਚੋਂ ਜਿਹੜਾ ਪਸ਼ੂ ਪਸੰਦ ਆਊਗਾ, ਆਪਦੀ ਨਰਖ ਪਰਖ ਤਸੱਲੀ ਆ ਉਹ ਘਰ ਵਿਜ਼ਿਟ ਕਰਕੇ ਕਰ ਲਿਓ। ਸੁਰ ਸਿੰਘ ਤੋਂ ਦੋਸਤੋ ਬਿਲਕੁਲ ਕਿਲੋਮੀਟਰ ਜਿਹੜਾ ਵੀਰ ਹੁਣ ਬਾਹਰ ਜਿਹੜਾ ਢਾਣੀਆਂ ਤੇ ਆ, ਸੁਰ ਸਿੰਘ ਤੋਂ ਬਿਲਕੁਲ ਮਾਣੇ ਮੱਲੀਆਂ ਵਾਲੇ ਪਿੰਡ ਨੂੰ ਜਿਹੜੀ ਦੋਸਤੋ ਸੜਕ ਜਾਂਦੀ ਹੈ, ਉਸੇ ਸੜਕ ਦੇ ਉੱਪਰ ਵੀਰ ਹੋਰਾਂ ਦਾ ਘਰ ਆ, ਠੀਕ ਆ। ਸੋ ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ Arsh, ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੇ?
ਠੀਕ ਠਾਕ ਕਾਇਮ ਹੈ ਜੀ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਵਧੀਆ ਚਾਹੀਦਾ। Arsh ਵੀਰੇ, ਪਸ਼ੂ ਆਪਾਂ ਪਿਛਲੀ ਵੀਡੀਓ ਕੱਲ੍ਹ ਪਰਸੋਂ ਕਿੰਨੇ ਚਾਰ ਕੁ ਦਿਨ ਹੋ ਗਏ, ਦੂਜਾ ਦਿਨ ਹੀ?
ਹਾਂਜੀ ਹਾਂਜੀ। ਅੱਜ ਨਹੀਂ, ਅੱਜ ਦੂਜਾ ਦਿਨ ਹੈ, ਪਰਸੋਂ ਪਾਈ ਸੀ ਤੇ ਅੱਜ ਫੇਰ ਪਾ ਦੇਣ।
ਠੀਕ ਹੈ ਠੀਕ ਹੈ। ਵੇਖ ਗਏ ਸੀ ਪਸ਼ੂ ਹੋ ਜਾਂਦੇ ਸੇਲ
ਹਾਂਜੀ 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 ਹਾਂਜੀ, ਆਪਣੇ ਮਹਾਰਾਜ ਦੀ ਮਿਹਰ, ਆਪਣਾ ਮੁੱਲ ਹੀ ਜਾਇਜ਼ ਹੁੰਦਾ, ਘੰਟੇ ਬਾਅਦ ਹੀ ਸੇਲ ਹੋ ਜਾਂਦੀ।
ਜਾਇਜ਼ ਮੁੱਲ। ਚਲੋ ਪਸ਼ੂ ਵੀ ਬਾਕੀ ਸੋਹਣੇ ਹੁੰਦੇ ਹਨ, ਥਣ ਲੇਵੇ ਦੇ ਸਾਫ ਸੋਦਾ
ਹਾਂਜੀ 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 ਹਾਂਜੀ, ਆਪਾਂ ਲਾਮਾ ਨਹੀਂ ਕਿਸੇ ਨੂੰ ਲੈਣਾ, ਜਿਹੜੀ ਚੀਜ਼ ਆਪਾਂ ਉਹੀ ਦੱਸਦੇ ਵੀਡੀਓ 'ਚ।
ਬਿਲਕੁਲ। ਤੇ ਅੱਜ ਦੋ ਇੱਕ ਆ ਝੋਟੀ ਆ ਗਈ ਆ,
ਹਾਂਜੀ, ਇੱਕ ਝੋਟੀ ਆ ਸੂਈ ਆ ਤੇ ਇੱਕ ਗਾਂ ਗੱਭਣ ਆ ਜੀ।
ਇਹ ਗਾਂ ਗੱਭਣ, ਠੀਕ ਆ।
ਹਾਂਜੀ,
ਆਓ ਕਰਦੇ ਹਾਂ ਗੱਲਬਾਤ। ਪਹਿਲੇ ਨੰਬਰ ਤੇ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ, ਸੂਆ ਜਿਹੜਾ ਪੁੱਛ ਲੈਂਦੇ ਆ, ਬਾਕੀ ਸਿੰਗੀ ਸੁੰਗੀ ਕਾਫੀ ਸੋਹਣੀ। ਇੱਕ ਵਾਰੀ ਪੂਰਾ ਤੁਸੀਂ ਆ ਬੋਡੀ ਸਟਰਕਚਰ ਵੇਖ ਲਓ, ਠੀਕ ਹੈ ਜੀ। ਸਿੰਗ ਸੁੰਗ ਦੀ ਬਣਤਰ ਚੰਗੀ ਆ। ਪਿੱਠ ਪੂੜਾ ਵਿਖਾਵਾਂਗੇ ਤੁਹਾਨੂੰ, ਬਿਲਕੁਲ ਪਤਲੇ ਚੰਮ ਦੇ ਵਿੱਚ ਆ, ਪਤਲੀ ਚਮੜੀ ਆ। ਤੇ ਆਹ ਵੇਖੋ ਜੀ। ਅੱਛਾ Arsh, ਸੂਆ ਕਿੰਨਵਾਂ ਸੂਈ ਆ?
ਸੂਆ ਪਹਿਲਣ ਸੂਈ ਸੰਧੂ ਸਾਹਿਬ ਇਹ।
ਪਹਿਲੇ ਨਹੀਂ ਆ।
ਹਾਂਜੀ, ਦਸ ਕਿੱਲੋ ਦੁੱਧ ਆ, ਬਹੁਤ ਜ਼ਿਆਦਾ ਠੰਡੀ ਧੀਰੀ ਝੋਟੀ, ਭਾਵੇਂ ਇਦਾਂ ਹੀ ਬਹਿ ਜਾਵੇ।
ਲਓ ਜੀ,
ਆਹ ਵੇਖੋ,
ਠੰਡੀ ਧੀਰੀ ਪੂਰੀ ਸੀਲ ਸਾਊ ਵੀਰ ਕਹਿੰਦਾ। ਬਾਕੀ ਆਹ ਵੇਖੋ, ਠੀਕ ਹੈ ਜੀ, ਬਿਨ ਬੱਚਾ ਲਾਏ ਜਿਹੜਾ ਇਸੇ ਤਰ੍ਹਾਂ ਬਹਿ ਕੇ ਤੁਸੀਂ ਆ ਵੇਖ ਸਕਦੇ ਹੋ, ਠੀਕ ਆ।
ਬਹੁਤ ਜ਼ਿਆਦਾ ਠੰਡੀ ਧੀਰੀ ਆ।
ਤੇ ਆਹ ਜਿਹੜੀਆਂ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਰਿਹਾ ਵੀਰ। ਤੇ ਆਹ ਲਓ ਜੀ, ਚਲੋ ਜੀ ਅਗਲੇ ਦੀ ਮਾਰ ਦਿਓ, ਠੀਕ ਹੈ ਜੀ। ਅੱਛਾ Arsh, ਦੁੱਧ ਦਸ ਕਿੱਲੋ ਦੱਸਿਆ, ਠੀਕ ਹੈ।
ਦੁੱਧ ਦਸ ਕਿੱਲੋ ਦੇ ਥੱਲੇ ਸੰਧੂ ਸਾਹਿਬ।
ਦਸ ਹੀ ਹੋਊਗਾ ਵੀ ਇਹ ਤਾਂ ਨਹੀਂ ਵੀ ਦਸ ਕਹਿ ਕੇ ਨਿਕਲਦਾ ਥੋੜ੍ਹਾ ਘੱਟ ਹੋਵੇ, ਠੀਕ ਹੈ ਭਰਾ।
ਹਾਂਜੀ, ਮੈਂ ਨਾ ਆਪਾਂ ਓਨਾ ਹੀ ਕਹਿਣਾ ਜਿੰਨਾ ਹੋਇਆ। ਹਾਂਜੀ,
ਤੇ ਚਵਾਈ ਚੁਈ ਤਾਂ ਚਲੋ ਇੱਕ ਨੰਬਰ ਹੀ ਆ, ਕੋਈ ਭੂਰ ਛੱਟਾ ਤਾਂ ਨਹੀਂ?
ਬਿਲਕੁਲ ਇੱਕ ਹੈ ਜੀ, ਭੂਰ ਛੱਟਾ ਕੋਈ ਵੀ, ਕੋਈ ਥਣ ਦਾ ਕੋਈ ਨੁਕਸ ਹੋਵੇ ਆਪਣੀ ਗਰੰਟੀ ਹੈ ਸੰਧੂ ਸਾਹਿਬ।
ਹੂੰ ਮਗਰ ਬੱਚਾ ਕੱਟਾ, ਮੇਲ ਕਾਫ ਆ, ਕੱਟਾ ਦੋਸਤੋ ਇਹਦੇ ਥੱਲੇ ਆ।
ਮਗਰ ਕਟਾ ਜੀ।
ਤੇ ਸਮਾਂ ਮਹੀਨੇ ਕਿਤੇ ਲੱਗੇ ਕਿ ਉੱਤੇ ਬਾਹਰ ਮਹੀਨੇ ਤੋਂ?
ਉਹ ਤੇ ਵੀਹ ਪੰਜੀ ਦਿਨਾਂ ਦੇ, ਪਰ ਮਹੀਨਾ ਹੋ ਗਿਆ, ਮਹੀਨੇ ਦੇ ਉੱਤੇ ਹੀ ਹੋਣਗੇ ਦੋ ਕੁ ਦਿਨ ਸੰਧੂ ਸਾਹਿਬ।
ਮਹੀਨਾ, ਚਲੋ ਮਹੀਨੇ ਤੋਂ ਉੱਤੇ ਪੰਜ ਦਿਨ ਹੋਰ ਮੰਨੇ ਜਾਣ।
ਹਾਂਜੀ,
ਤੇ ਕੱਟਾ ਜਿਹੜਾ ਭਰਾਵੋ ਆ ਨਾਲ ਆ, ਠੀਕ ਆ। ਤੇ ਝੋਟੀ ਬਿਲਕੁਲ ਮੀਡੀਅਮ ਹਾਈਟ ਆ, ਦੁੱਧ ਨੂੰ ਖਰੀ ਆ, ਚਵਾ ਜਿਹੜਾ ਤੁਸੀਂ ਦੇਖ ਹੀ ਲਿਆ, ਥਣ ਬਿਲਕੁਲ ਮੁੱਠੀ ਵਾਲੇ ਆ, ਸੂਆ ਪਹਿਲਾ ਸੂਈ ਆ। ਤੇ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਾਂਗੇ, ਉਸ ਤੋਂ ਪਹਿਲਾਂ ਨਾਲ ਦੀ ਨਾਲ ਜਿਹੜਾ ਤੋੜ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਖੋਲ ਕੇ ਵੀਰ Arsh.
ਤੇ ਬਾਕੀ ਥਣ ਲੇਵਾ ਜਿਹੜਾ ਦੋਸਤੋ ਪੱਧਰ ਵਿਖਾਉਂਦੀ ਆ, ਜਿੱਥੋਂ ਤੱਕ ਮੇਰੀ ਨਿਗਾਹ ਮੈਂ ਤੁਹਾਨੂੰ ਦੱਸ ਸਕਦਾ ਵੀ ਬਿਲਕੁਲ ਬਖਾਲਾ ਪੱਧਰ, ਫੇਸ ਕੁਆਲਿਟੀ ਚੰਗੀ ਆ, ਠੀਕ ਹੈ ਜੀ। ਬਿਲਕੁਲ ਛੋਟਾ ਜਿਹਾ ਫੇਸ ਆ, ਸਿੰਗੀ ਸੋਹਣੀ ਆ ਤੇ ਹਵਾਨਾ ਜਿਹੜਾ ਤੁਸੀਂ ਵੇਖ ਕੇ ਚੈੱਕ ਕਰ ਲਓ। ਲਓ ਜੀ, ਤੋਰ ਗਈ, ਠੀਕ ਹੈ। ਝੋਟੀ ਚੰਗੀ ਆ ਦੋਸਤੋ, ਪਸੰਦ ਆ ਜਾਊਗੀ। ਬਾਕੀ ਤਸੱਲੀ ਨਾਲ ਜਿਹੜੀ ਚਵਾਈ ਤੁਸੀਂ ਕਰ ਲਿਓ। ਬਾਕੀ ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾਉਣੇ ਆ ਥਣ ਵੇਖੋ, ਠੀਕ ਹੈ। ਮੁੱਠੀ ਥਣ ਆ, ਚਵਾਈ ਬਿਲਕੁਲ ਪੋਲੀ ਆ। ਸੋ ਆਹ ਦੇਖੋ, ਠੀਕ। Arsh ਮੁੱਲ ਕੀ ਕਰਦੇ ਆ ਫਿਰ ਇਹਦਾ?
ਮੁੱਲ ਇਹਦਾ ਸੰਧੂ ਸਾਹਿਬ ਕਰਦੇ ਆਪਾਂ ਪੈਂਹਠ ਹਜ਼ਾਰ ਰੁਪਈਆ।
ਹੂੰ ਪੈਂਹਠ
ਹਾਂ ਨਾ ਹੀ ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਬਾਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਪਿਓਰ ਦੂਜੇ ਸੂਏ ਸੰਧੂ ਸਾਹਿਬ ਝੋਟੀ ਨੇ ਦੁੱਧ ਹੀ ਚੌਦਾਂ ਪੰਦਰਾਂ ਕਿਲੋ ਦੇਣਾ।
ਝੋਟੀ ਵੈਸੇ ਵੀ ਸਾਫ ਸੁਥਰੀ ਹੈ ਨਾ। ਦੂਜੇ ਸੂਬੇ, ਠੀਕ ਹੈ,
ਹਾਂਜੀ, ਪਹਿਲਣ ਹੈ ਬੜੀ ਜ਼ਿਆਦਾ ਲਈ, ਇਹ ਖੇਮ ਕਰਨੋਂ ਲਈ ਝੋਟੀ ਬਾਰਡਰ ਵਾਲੇ ਏਰੀਏ ਤੋਂ।
ਬਾਰਡਰ ਤੋਂ ਖੇਮ ਕਰਨੋਂ ਵੀਰਾਂ ਦਾ ਲਈ ਆ, ਠੀਕ ਹੈ ਜੀ।
ਹਾਂਜੀ,
ਬਾਕੀ ਮੋਸਟਲੀ ਵੀਰ ਜਾਣਦੇ, ਚਲੋ ਪਸ਼ੂ ਚੰਗੇ ਆ, ਬਾਰਡਰ ਦੇ ਨਾਲ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਸ਼ੂ ਵੀ ਚੰਗੇ ਨਿਕਲਦੇ ਆ। ਸੋ ਪੈਂਹਠ ਹਜ਼ਾਰ ਆ, ਬਾਹਠ ਹਜ਼ਾਰ ਲੈਦੇ ਆ, ਠੀਕ ਆ। ਥਣ ਥੁਣ ਬਹੁਤ ਕੁਆਲਿਟੀ ਵਾਲਾ, ਪਸੰਦ ਆਊਗੀ ਜ਼ਰੂਰ ਸੌਦਾ ਕਰਿਓ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਵਹਿੜ ਆ ਇਹ ਦਿਖਾ ਦਿੰਦੇ ਆਪਾਂ, ਠੀਕ ਆ। ਇਹ ਸ਼ਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। Arsh ਸੂਆ ਕਿੰਨਵਾਂ ਸੂਗੀ ਇਹ?
ਇਹ ਦੂਜੇ ਸੂਏ ਸੁਣੀ ਸੰਧੂ ਸਾਹਿਬ।
ਦੂਜੇ ਸੂਬੇ ਆ।
ਹਾਂਜੀ,
ਤੇ ਆਹ ਜਿਹੜਾ ਫੇਸ ਕੁਆਲਿਟੀ ਵੇਖੋ, ਮੂੰਹ ਮੱਥਾ ਤੇ ਬਿਲਕੁਲ ਜਿਹੜੀ ਆ ਦੋਸਤੋ, ਜਿੰਨਾ ਕੁ ਹਾਈਟ ਦੀ ਗੱਲ ਕਰੀਏ ਤਾਂ ਮੀਡੀਅਮ ਹਾਈਟ ਆ, ਮੀਡੀਅਮ ਹਾਈਟ ਆ। ਬਾਕੀ ਵੇਲ ਸੋਹਣੀ ਆ, ਠੀਕ ਹੈ ਜੀ। ਥਣ ਦੇਵਾ ਆ ਤੁਸੀਂ ਵੇਖ ਕੇ ਚੈੱਕ ਕਰ ਲਓ। ਆ ਲਓ, ਦਿਨ ਕਿੰਨੇ ਕੁ ਲੈਂਦੀ ਹੈ ਜੀ?
ਇਹ ਜੇ ਸੱਤ ਅੱਠ ਦਿਨ ਲੈਂਦੀ ਸੰਧੂ ਸਾਹਿਬ।
ਸੱਤ ਅੱਠ ਦਿਨ ਲੈ ਜਾਊਗੀ, ਠੀਕ ਆ, ਅੱਠ ਸੱਤ ਦਿਨ ਲੈ ਜਾਊਗੀ।
ਹਾਂਜੀ,
ਬਾਕੀ ਖੋਲ ਲੂ ਹਜੇ, ਮਤਲਬ ਕਿ ਢਿੱਲਾ ਢੁੱਲਾ ਲੜ ਲੁੜ ਕਾਫੀ ਆ, ਵੇਖੋ।
ਦੁੱਧ ਦਸ ਤੇਰਾਂ ਚੌਦਾਂ ਕਿਲੋ ਦਈ ਜਾਊਗੀ ਆਰਾਮ ਨਾਲ ਸੰਧੂ ਸਾਹਿਬ।
ਤੇਰਾਂ ਚੌਦਾਂ,
ਹਾਂਜੀ, ਪਿਛਲੇ ਸੂਏ ਤੋਂ ਕਹਿੰਦੇ ਬਾਰਾਂ ਕਿਲੋ ਚੋਇਆ, ਬਾਕੀ ਤੇਰਾਂ ਚੌਦਾਂ ਕਿਲੋ ਦਈ ਜਾਊਗੀ ਜੀ।
ਅੱਛਾ ਤੇਰਾਂ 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 ਲੀਟਰ ਤਾਂ ਪਹਿਲਾਂ ਬਾਰਾਂ ਤੇਰਾਂ ਲੀਟਰ ਚੌਦਾਂ ਲੀਟਰ ਚੋਣਾ ਚਾਹੀਦਾ ਇਹਨੂੰ, ਹੈ ਨਾ।
ਹਾਂਜੀ ਹਾਂਜੀ
ਬਿਲਕੁਲ ਖੋਲ ਕੇ ਦਿਖਾ ਦਿਓ ਇਹ ਵੀ ਜੀ। ਸੂਆ ਦੂਜਾ, ਦੂਜਾ ਹੈ ਨਾ Arsh?
ਹਾਂਜੀ ਹਾਂਜੀ।
ਸੂਆ ਦੂਜਾ ਜੀ। ਤੇ ਕ੍ਰੋਸ ਵੈੜ ਆ ਦੋਸਤੋ, ਸ਼ਾਹੀਵਾਲ ਅੰਗ ਦੇ ਵਿੱਚ ਕ੍ਰੋਸ ਆ, ਠੀਕ ਆ। ਬਾਕੀ ਥਣ ਥੁਣ ਪੂਰਾ ਮੁੱਠੀ ਥਾਣੇ ਦਾ ਵੀ ਤੇ ਬਿਲਕੁਲ ਨੋਕ ਵਾਲਾ ਥਣ ਆ। ਸਪੇਸ ਬੇਸ਼ੱਕ ਥੋੜ੍ਹੀ ਜਿਹੀ ਤੁਹਾਨੂੰ ਘੱਟ ਨਜ਼ਰ ਹਜੇ ਦਿਖਾਈ ਦਊਗੀ ਕਿਉਂਕਿ ਲੇਵਾ ਭਰਨਾ, ਤੇ ਜਦੋਂ ਬਿਲਕੁਲ ਦੋਸਤੋ ਪਸਮਾ ਹੋਇਆ ਜਾਂ ਲੇਵਾ ਭਰਿਆ ਪਸ਼ੂ ਤਿਆਰੀ ਦੇ ਵਿੱਚ ਹੋਇਆ, ਸਪੇਸ ਤਿੰਨ ਤਿੰਨ ਇੰਚ, ਢਾਈ ਢਾਈ ਤਿੰਨ ਤਿੰਨ ਇੰਚ ਜਿਹੜੀ ਸਪੇਸ ਵਿੱਚ ਥਣਾਂ ਦੇ ਆ।
ਤੇ ਬਾਕੀ ਤਿੱਪਣ ਤੁੱਪਣ ਕਿੱਦਾਂ ਰਹੀ?
ਮੈਂ ਭੂਰ ਛੱਟੇ ਦੀ ਆਪਣੀ ਗਰੰਟੀ ਹੋਊ, ਕੋਈ ਥਣ ਘੱਟ ਹੋਵੇ ਸੰਧੂ ਸਾਹਿਬ।
ਅੱਛਾ ਅੱਛਾ, ਲਓ ਜੀ, ਇਹ ਪੂਰੀ ਭਰਾਈ ਹੋਣੀ ਤੁਸੀਂ ਤੇ ਹੈਂ।
ਹਾਂਜੀ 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 ਹਾਂਜੀ, ਪੂਰੀ ਤਸੱਲੀ ਕਰਕੇ ਲਿਆਂਦੀ ਆਪਾਂ।
ਲਓ,
ਮੰਮੀ
ਆਹ ਲਓ ਜੀ। ਬਾਕੀ ਦੋਸਤੋ ਢਿੱਲ ਢੁੱਲ ਕਾਫੀ ਆ ਮੋਸਟ ਆ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਹਜੇ ਪੰਜ ਤੋਂ ਸੱਤ ਦਿਨ ਜੇਕਰ ਲੈ ਗਈ ਤੇ ਬਿਲਕੁਲ ਹਵਾਨਾ ਟਾਈਟ ਕਰਕੇ ਜਿਹੜਾ ਦੋਸਤੋ ਪਸ਼ੂ ਸੂਊਗਾ। ਇਹ ਸੱਤ ਕੁ ਦਿਨ ਹਜੇ ਘੱਟੋ ਘੱਟ ਮੰਨ ਕੇ ਕੋਈ ਵੀਰ ਸੌਦਾ ਕਰ ਸਕਦੇ ਹੋ। Arsh ਲੈ ਦੇ ਫਿਰ ਇਹਦਾ ਕੀ
ਇਹਦਾ ਮੁੱਲ ਤੇ ਸੰਧੂ ਸਾਹਿਬ ਕਰਦੇ ਸੈਂਤੀ ਹਜ਼ਾਰ ਰੁਪਈਆ।
ਆ?
ਹਾਂ ਨਾ, ਇਹ ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਖੁੱਲਾ ਹੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਪੈਂਤੀ ਹਜ਼ਾਰ ਚੋਂ ਵੀ ਠੀਕ ਆ, ਪੈਂਤੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਸੋ ਇੱਕ ਵਾਰੀ ਫੇਰ ਤੁਸੀਂ ਆ ਥਣ ਵੇਖੋ ਜੀ, ਆਹ ਦੇਖੋ, ਠੀਕ ਆ, ਸੋਹਣੀ ਸ਼ੇਪ ਆ ਥਣ ਦੀ, ਕੋਈ ਦਿੱਕਤ ਨਹੀਂ ਆਊਗੀ, ਬਿਲਕੁਲ ਹੱਥੀਂ ਚਬਾਈ ਕਰੋਗੇ, ਮੁੱਠੀ ਥਣ। ਤੇ ਨੰਬਰ Arsh ਬੋਲ ਦਿਓ ਆਪਣੇ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ ਇੱਕ ਅਠਾਨਵੇਂ ਇਕਵੰਜਾ ਇਕੱਤੀ ਤਿੰਨ ਇੱਕੀ।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ Arsh, ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੰਬਰ ਆਪਾਂ ਵੀਰ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।